ਇਹ ਜੀ ਕੱਲ੍ਹ ਇੱਕ ਨਾ ਸਨੈਚਿੰਗ ਹੋਈ ਸੀਗੀ। ਲੇਡੀ ਹੈਗੇ ਨੇ ਵੀਰਾ ਪਤਨੀ ਜੀਤ ਰਾਮ, ਇਹ ਦਸ਼ਮੇਸ਼ ਨਗਰ ਟਾਂਡੇ ਦੇ ਰਹਿਣ ਵਾਲੇ ਨੇ। ਤਾਂ ਇਹ ਜਹੂਰੇ Bank ਦੇ ਵਿੱਚ ਆਪਣੀ ਪੈਨਸ਼ਨ ਲੈਣ ਲਈ ਗਏ ਸੀ e rickshaw ਕਰਕੇ। ਜਦੋਂ ਪੈਨਸ਼ਨ ਲੈ ਕੇ ਉੱਥੋਂ ਨਿਕਲਿਆ ਤੇ ਇਹਨੇ e rickshaw ਵਾਲੇ ਨੇ ਉਹਨਾਂ ਦੇ ਜਿਹੜੇ ਪੈਸੇ ਪਰਸ ਖੋਹ ਕੇ ਜਿਹੜਾ ਅ, ਮੰਨ ਲਓ ਇਹਨੇ ਕੋਸ਼ਿਸ਼ ਕੀਤੀ ਭੱਜਣ ਦੀ, ਔਰ ਸਾਡੇ ਚਲੋ ਅ, ਲੋਕਾਂ ਦੀ ਮਦਦ ਨਾਲ ਜਿਹੜਾ ਪੁਲਿਸ ਨੇ ਉਹ ਮੌਕੇ 'ਤੇ ਹੀ ਫੜ ਲਿਆ ਸੀਗਾ ਇਹਦਾ। ਇਹ ਜੀ ਕੱਲ੍ਹ ਇੱਕ ਨਾ ਸਨੈਚਿੰਗ ਹੋਈ ਸੀਗੀ। ਲੇਡੀ ਹੈਗੇ ਨੇ ਵੀਰਾ ਪਤਨੀ ਜੀਤ ਰਾਮ, ਇਹ ਦਸ਼ਮੇਸ਼ ਨਗਰ ਟਾਂਡੇ ਦੇ ਰਹਿਣ ਵਾਲੇ ਨੇ। ਤਾਂ ਇਹ ਜਹੂਰੇ Bank ਦੇ ਵਿੱਚ ਆਪਣੀ ਪੈਨਸ਼ਨ ਲੈਣ ਲਈ ਗਏ ਸੀ e rickshaw ਕਰਕੇ। ਜਦੋਂ ਪੈਨਸ਼ਨ ਲੈ ਕੇ ਉੱਥੋਂ ਨਿਕਲਿਆ ਤੇ ਇਹਨੇ e rickshaw ਵਾਲੇ ਨੇ ਉਹਨਾਂ ਦੇ ਜਿਹੜੇ ਪੈਸੇ ਪਰਸ ਖੋਹ ਕੇ ਜਿਹੜਾ ਅ, ਮੰਨ ਲਓ ਇਹਨੇ ਕੋਸ਼ਿਸ਼ ਕੀਤੀ ਭੱਜਣ ਦੀ, ਔਰ ਸਾਡੇ ਚਲੋ ਅ, ਲੋਕਾਂ ਦੀ ਮਦਦ ਨਾਲ ਜਿਹੜਾ ਪੁਲਿਸ ਨੇ ਉਹ ਮੌਕੇ 'ਤੇ ਹੀ ਫੜ ਲਿਆ ਸੀਗਾ। ਇਹਦਾ ਸੰਦੀਪ ਸਿੰਘ ਹੈਗਾ ਜੀ, ਇਹਦੀ ਰਵੀ ਹੈ, ਪੁੱਤਰ ਸਤਨਾਮ ਸਿੰਘ ਬਹਾਦਰ ਹੀ ਹੈਗਾ ਜੀ। ਤੇ ਉਹ ਮੌਕੇ 'ਤੇ ਫੜ ਕੇ ਅਸੀਂ ਇਹਨੂੰ ਅੱਜ ਕੋਰਟ 'ਚ ਪੇਸ਼ ਕਰਕੇ ਇਹਦਾ ਜਿਹੜਾ ਰਿਮਾਂਡ ਲੈ ਰਹੇ ਹਾਂ, ਤੇ ਜਿਹੜਾ ਚੌਂਤੀ ਨੰਬਰ ਐਫ ਆਈ ਆਰ ਹੈ ਜਿਹੜੀ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਦਰਜ ਕੀਤੀ ਗਈ ਹੈ।